ਅੱਜ ਬਣਾਵਾਂਗੇ ਗਜਰੇਲਾ ਬਰਫੀ। ਇਹਦੇ ਲਈ 2 ਕਿਲੋ ਗਾਜਰਾਂ ਲਈਆਂ ਨੇ, ਇਹਨਾਂ ਨੂੰ ਕੱਦੂਕਸ ਕਰਾਂਗੇ। ਘਿਓ ਪਿਘਲ ਗਿਆ, ਗਾਜਰਾਂ ਪਾ ਦਾਂਗੇ। ਬਾਕੀ ਰਹਿੰਦੀਆਂ ਗਾਜਰਾਂ ਵਿੱਚ ਪਾ ਦਾਂਗੇ। ਪਾਣੀ ਸੁੱਕਣ ਲੱਗ ਗਿਆ। ਹੁਣ ਇਹਦੇ ਵਿੱਚ 2 ਲੀਟਰ ਦੁੱਧ ਪਾ ਦਾਂਗੇ। 2 ਕਿਲੋ ਗਾਜਰਾਂ ਨੇ, 2 ਲੀਟਰ ਹੀ ਦੁੱਧ ਪਾਵਾਂਗੇ ਆਪਾਂ। ਪਾਣੀ ਸੁੱਕ ਗਿਆ। ਹੁਣ ਇਹ 250 ਗ੍ਰਾਮ ਆਪਾਂ ਚੀਨੀ ਪਾਵਾਂਗੇ। ਹੁਣ ਚੀਨੀ ਪਾ ਕੇ ਫਿਰ ਸੁਕਾਵਾਂਗੇ ਇਹਦਾ ਪਾਣੀ। ਚੀਨੀ ਨੇ ਪਾਣੀ ਛੱਡਤਾ। ਹੁਣ ਚੰਗੀ ਤਰ੍ਹਾਂ ਇਹਨੂੰ ਸੁਕਾ ਲਓ ਚੀਨੀ ਦੇ ਪਾਣੀ ਨੂੰ ਵੀ। ਗਾਜਰਾਂ ਭੁੱਜ ਗਈਆਂ ਤੇ ਅੱਧਾ ਕਿਲੋ ਖੋਆ ਪਾਵਾਂਗੇ। ਖੋਆ ਪਹਿਲਾਂ ਬਣਾ ਕੇ ਰੱਖ ਲਿਆ ਸੀ। 2 ਕਿਲੋ ਗਾਜਰਾਂ 'ਚ ਅੱਧਾ ਕਿਲੋ ਖੋਆ ਮਿਕਸ ਕਰ ਲਾਂਗੇ ਤੇ ਫਿਰ ਭੁੰਨਾਂਗੇ। ਗਾਜਰਾਂ ਭੁੱਜ ਗਈਆਂ, ਚਮਚਾ ਘਿਓ ਦਾ ਪਾ ਕੇ ਫਿਰ ਭੁੰਨਾਂਗੇ ਇਹਨਾਂ ਨੂੰ। ਇਹ ਪੱਕਣ ਦੀ ਨਿਸ਼ਾਨੀ ਆ। ਇਸ ਤਰ੍ਹਾਂ ਗੋਲ ਗੋਲ ਹੱਥ ਤੇ ਘੁਮਾ ਕੇ ਦੇਖੋ, ਜੇ ਸਹੀ ਹੁੰਦਾ ਤਾਂ ਆਪਣੇ ਪੀਸ ਬਣਨ ਲਈ ਤਿਆਰ ਆ। ਹੁਣ ਆਪਾਂ ਥਾਲੀ ਦੇ ਵਿੱਚ ਪਾ ਕੇ ਇਹਨੂੰ ਜਮਾਵਾਂਗੇ। ਤੇ ਥਾਲੀ ਦੇ ਵਿੱਚ ਤੇਲ ਲਾ ਕੇ ਸਾਰੇ ਚੰਗੀ ਤਰ੍ਹਾਂ ਘੁਮਾ ਦਿਓ। ਇਸ ਤਰ੍ਹਾਂ ਥਾਲੀ ਦੇ ਵਿੱਚ ਵਿਛਾ ਕੇ ਚੰਗੀ ਤਰ੍ਹਾਂ ਹੱਥ ਤੇ ਲਿਫਾਫਾ ਚੜ੍ਹਾ ਕੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਖੋਟਣੇ ਨਾਲ ਤਾਂ ਨਾਲ ਹੀ ਚੁੰਬੜੀ ਜਾਂਦਾ, ਇਸ ਤਰ੍ਹਾਂ ਵਧੀਆ ਸਾਫ਼ ਹੋ ਜਾਂਦਾ। ਗਾਜਰ ਦੀ ਬਰਫੀ ਬਣ ਕੇ ਤਿਆਰ ਆ। 5 ਤੋਂ 6 ਘੰਟੇ ਹੋ ਗਏ ਇਹਨੂੰ ਪਈ ਨੂੰ। ਹੁਣ ਆਪਾਂ ਕੱਟਾਂਗੇ। Gajar Barfi ਬਣ ਕੇ ਤਿਆਰ ਆ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।